ਇਹ ਗੱਡੀ ਆ ਗਈ ਜੀ ਆਲਟੋ ਬਲੈਕ ਚ, ਹੈ ਨਾ?
ਬਲੈਕ ਰੰਗ ਦੀ ਆਲਟੋ ਜੀ, L X I।
L X I। Talwinder, ਪਹਿਲਾਂ ਤਾਂ ਬਾਕੀ ਗੱਲ ਆਪਾਂ ਬਾਅਦ ਚ ਕਰਦੇ ਜੀ, ਪਹਿਲਾਂ ਆਪਾਂ ਦਿਖਾ ਦਈਏ, ਗੱਡੀ ਬਹੁਤ ਸਾਫ਼ ਪਈ ਹੈ ਬਈ, ਹਨਾ?
ਲੋ ਹਾਂਜੀ ਹਾਂਜੀ ਹਾਂਜੀ, ਦਿਖਾ ਦਿਓ ਚਾਰ ਸਪਰੇ ਕੈਮਰਾ ਕਰਕੇ।
ਤਲਵਿੰਦਰ ਦਿਖਾ ਦੇ ਗੱਡੀ ਤੁਸੀਂ, ਐਂ ਲੱਗਦਾ ਜੀ ਮੈਨੂੰ ਵੀ ਇੱਕ ਹੱਥੀ ਚੱਲੀ ਲੱਗਦੀ ਹੈ ਜੀ, ਹਨਾ?
ਹਾਂਜੀ ਹਾਂਜੀ, ਡੇਰੇ ਚੋਂ ਲਿਆਂਦੀ ਹੈ ਜੀ ਗੱਡੀ, ਡੇਰੇ ਦੀ ਗੱਡੀ ਸੀਗੀ।
ਆ ਜਾ ਤਲਵਿੰਦਰ। ਡੇਰੇ ਦੀ ਗੱਡੀ।
ਹਾਂਜੀ ਹਾਂਜੀ।
ਬਾਕੀ ਸਿਰੇ ਤਲਵਿੰਦਰ ਬਹੁਤ ਸਾਫ਼ ਗੱਡੀ ਪਈ ਹੈ, ਪੂਰੀ ਵਧੀਆ, ਹਨਾ? ਤੇ ਮਾਡਲ ਕਿਹੜਾ ਆ ਗਿਆ ਬਾਈ ਜੀ ਇਹ?
ਇਹ ਦੋ ਹਜ਼ਾਰ ਸੱਤ ਮਾਡਲ ਆ ਬਈ।
ਸੱਤ ਮਾਡਲ, L X I।
ਸੱਤ ਮਾਡਲ ਆ, L X I ਆ, power ਆ ਤੇ ਪਾਸਿੰਗ ਇਹਦੀ ਉਨੱਤੀ ਤੱਕ ਵਧੀ ਹੋਈ ਹੈ ਜੀ।
Talwinder ਮਾਰ ਦੇ ਝਾਤ ਜੀ।
ਹਾਂਜੀ ਹਾਂਜੀ।
ਚਲੋ ਜੀ, ਆਜੋ ਤਲਵਿੰਦਰ ਜੀ। ਅੱਛਾ, ਉਨੱਤੀ ਤੱਕ ਇਹਦੀ ਪਾਸਿੰਗ ਆ। ਲਓ ਜੀ, ਜਿਹੜੇ ਭਰਾ ਆਲਟੋ ਦੇ ਘੱਟ ਖਰਚੇ ਦੇ ਵਿੱਚ ਗੱਡੀ ਲੈਣੀ ਚਾਹੁੰਦੇ ਨੇ ਤੇ ਆਹ ਗੱਡੀ ਜ਼ਰੂਰ ਤੁਸੀਂ ਆ ਕੇ ਦੇਖ ਸਕਦੇ ਹੋ ਤੇ ਖਰੀਦ ਸਕਦੇ ਹੋ।
ਹਾਂਜੀ ਹਾਂਜੀ।
ਇਹਨੂੰ ਬਾਈ ਜੀ ਆਪਾਂ ਘੱਟੋ ਘੱਟ ਕੀ ਰੇਟ ਪਾਉਣੀ ਹੈ ਜੀ?
ਇਹ ਆਪਾਂ ਪੂਰੇ ਪੂਰੇ ਦੇ ਦੇ ਦਾਂਗੇ ਲੱਖ ਰੁਪਏ ਦੀ।
ਪੂਰੇ ਦੀ ਜੀ?
ਹਾਂਜੀ ਹਾਂਜੀ ਹਾਂਜੀ।
ਤੇ ਚਲੋ ਜੇ ਕੋਈ ਵੀਡੀਓ ਦੇਖ ਕੇ ਆਉਂਦਾ, ਮਾੜਾ ਮੋਟਾ ਮਾਨਤਾਨ ਜ਼ਰੂਰ ਰੱਖਿਓ।
ਕਰ ਦਿਆਂਗੇ ਜੀ, ਕਰ ਦਿਆਂਗੇ ਮਾਨਤਾ।
ਲਓ ਬਾਈ ਜੀ, ਇੱਕ ਲੱਖ ਦੇ ਵਿੱਚ ਤੁਹਾਨੂੰ ਦੋ ਹਜ਼ਾਰ ਸੱਤ ਮਾਡਲ L X I ਤੇ ਬਲੈਕ, ਬਿਲਕੁਲ ਸਾਰੀ ਓਕੇ ਆ, ਦੇਖ ਸਕਦੇ ਹੋ।
ਹਾਂਜੀ ਹਾਂਜੀ, L X I, ਕਾਗਜ਼ ਪੱਤਰਾਂ ਦੀ ਬਿਲਕੁਲ ਓਕੇ, ਇੰਟੀਰੀਅਰ ਪੱਖੋਂ, ਸਰਵਿਸ ਪੱਖੋਂ ਸਾਰੀ ਓਕੇ ਹੈ ਜਨਮਨਾ।
ਤੇ ਇੱਕ ਹੱਥ ਚੱਲੀ ਹੋਈ ਹੈ ਗੱਡੀ ਇਹ, ਬਹੁਤ ਸਾਫ਼ ਗੱਡੀ ਪਈ ਹੈ।
ਹਾਂਜੀ ਹਾਂਜੀ।
ਜਿਹੜੇ ਭਰਾ ਨੇ ਗੱਡੀ ਖਰੀਦਣੀ ਹੈ ਤਾਂ ਬਾਕੀ ਨੰਬਰ ਵੀਰੇ ਦਾ ਆਪਾਂ ਸਕਰੀਨ ਤੇ ਚਲਾਵਾਂਗੇ। ਬਾਕੀ ਇੱਕ ਵਾਰੀ ਬਾਈ ਜੀ ਆਪਾਂ ਨੰਬਰ ਵੀ ਬੋਲ ਦਿਓ ਜੀ।
ਚੁਰਾਨਵੇਂ ਇੱਕ ਸੌ ਤਿਹੱਤਰ ਛਿਆਲੀ ਛੇ ਸੌ ਬਹੱਤਰ ਬਾਈ।
ਛਿਆਲੀ ਛੇ ਸੌ ਬਹੱਤਰ। ਬਾਕੀ ਆਪਾਂ ਡਿਸਪਲੇ ਤੇ ਵੀਰੇ ਦਾ ਨੰਬਰ ਚਲਾਵਾਂਗੇ।
ਹਾਂਜੀ,
ਹੋਰ ਕਿਸੇ ਵੀ ਤਰ੍ਹਾਂ ਦੀ ਕੋਈ ਜਾਣਕਾਰੀ ਸਾਂਝੀ ਕਰਨੀ ਹੈ, ਕੋਈ ਗੱਡੀਆਂ ਬਾਰੇ ਜਾਣਕਾਰੀ ਲੈਣੀ ਹੈ ਤਾਂ ਇੱਕ ਵਾਰੀ ਵੀਰੇ ਨਾਲ ਗੱਲਬਾਤ ਜ਼ਰੂਰ ਕਰਿਓ ਜੀ। ਧੰਨਵਾਦ ਜੀ। ਲਓ ਜੀ, ਅੱਜ ਇੱਕ ਵਾਰ ਫਿਰ ਤੋਂ ਆਪਾਂ ਪਹੁੰਚ ਗਏ। ਤੁਹਾਨੂੰ ਪਤਾ ਹੀ ਹੈ ਵੀ ਬਾਈ ਜੀ ਹੋਰਾਂ ਦੀ ਜਿਹੜੀ ਡੀਲਿੰਗ ਆ, ਬਹੁਤ ਸਿਰੇ ਦਾ ਕੰਮ ਹੁੰਦਾ ਬਾਈ ਜੀ ਹੋਰਾਂ ਦਾ, ਹਨਾ? ਤੇ ਅੱਜ ਜਿਹੜੀਆਂ ਗੱਡੀਆਂ ਦੇਣੀਆਂ ਤੁਹਾਨੂੰ ਬਹੁਤ ਹੀ ਵਧੀਆ ਵਧੀਆ ਰੇਟ ਦੇਣੇ। ਬਾਕੀ ਗੱਡੀਆਂ ਦਿਖਾ ਦੇ ਤਲਵਿੰਦਰ, ਉਹ ਤੋਂ ਬਾਅਦ ਬਾਈ ਜੀ ਹੋਰਾਂ ਨਾਲ ਕਰਦਾ ਰੇਟ ਤੇ ਮਾਡਲ ਦੀ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ, ਹੋਰ ਠੀਕ ਠਾਕ ਬਾਈ।
ਹੋਰ ਜੀ ਬਾਈ ਜੀ, ਠੀਕ ਹੋ ਜੀ? ਤੇ ਲਓ ਜੀ, ਫਿਰ ਆਪਾਂ ਇੱਥੇ ਹੀ ਕਰ ਲਈਏ ਸਟਾਰਟ ਜੀ ਅੱਜ ਫਿਰ।
ਹਾਂਜੀ ਹਾਂਜੀ, ਉਰੀ ਕਰ ਲੈਂਦੇ।
ਲਓ ਜੀ, ਆ ਜਾਓ ਤਲਵਿੰਦਰ ਜੀ। ਬਾਈ ਜੀ, ਕਿਹੜਾ ਮਾਡਲ ਆ ਗਿਆ ਜੀ ਇਹ?
ਇਹ ਦੋ ਹਜ਼ਾਰ ਚੌਦਾਂ ਮਾਡਲ ਆ ਬਾਈ।
ਚੌਦਾਂ ਮਾਡਲ ਜੀ।
ਹਾਂਜੀ ਹਾਂਜੀ।
ਕਿਹੜੀ ਆ ਗਈ ਜੀ ਇਹ?
ਐਚ ਆਰ ਨੰਬਰ ਆ, ਦੋ ਹਜ਼ਾਰ ਚੌਦਾਂ ਮਾਡਲ ਆ, Swift Dzire B D I.
Swift Dzire B D I ਜੀ।
B D I.
ਜੀ, ਚੌਦਾਂ ਮਾਡਲ ਹੈ, ਬਹੁਤ ਵਧੀਆ ਸਾਫ਼ ਗੱਡੀ ਹੈ, ਪੂਰੀ ਘੈਂਟ। ਤੇ ਇਹ ਬਾਈ ਜੀ ਆਪਾਂ ਕੀ ਰੇਟ ਪਾ ਦਾਂਗੇ?
ਇਹ ਚਾਰੇ ਟਾਇਰ ਨਵੇਂ ਆ ਬਾਈ, ਇੰਜਨ ਗੇਅਰ ਦੀ ਓਕੇ ਆ, ਇੰਟੀਰੀਅਰ ਪੱਖੋਂ ਬਿਲਕੁਲ ਸਾਫ ਸੁਥਰੀ ਗੱਡੀ ਆ।
ਹਾਂਜੀ, ਬਿਲਕੁਲ ਸਾਫ਼ ਸੁਥਰੀ ਹੈ ਜੀ ਗੱਡੀ, ਉਹਦਾ ਦੱਸੀ ਜਾਂਦੀ।
ਹਾਂਜੀ ਹਾਂਜੀ, ਕੋਈ ਲਾਂਭਾ ਨਹੀਂ ਹੈਗਾ ਜੀ ਗੱਡੀ 'ਚ, ਸਰਵਿਸ ਤੱਕ ਵੀ ਹੋਈ ਹੋਈ ਹੈ ਜੀ।
ਬਿਲਕੁਲ ਜੀ, ਬਿਲਕੁਲ ਜੀ। ਬਾਕੀ ਤਾਂ ਆਪਣੀ ਸਾਰੀ ਜ਼ਿੰਮੇਵਾਰੀ ਹੈਗੀ ਹੈ ਜਦੋਂ ਕੋਈ ਚੱਲੀ ਹੈ।
ਹਾਂਜੀ ਹਾਂਜੀ, ਜ਼ਿੰਮੇਵਾਰੀ ਹੈ ਜੀ, ਫੁੱਲ ਜ਼ਿੰਮੇਵਾਰੀ।
ਤੇ ਇਹ ਬਾਈ ਜੀ ਆਪਾਂ ਕੀ ਰੇਟ ਪਾ ਦਾਂਗੇ ਜੀ?
ਇਹ ਦੇ ਦਿਆਂਗੇ ਜੀ ਆਪਾਂ ਸਾਢੇ ਤਿੰਨ ਦੀ ਜੀ।
ਸਾਢੇ ਤਿੰਨ ਦੀ ਜੀ। ਤੇ ਬਾਕੀ ਮੌਕੇ ਤੇ ਮਾਨਤਾਨ ਹੋਊਗਾ, ਮੌਕੇ ਤੇ ਮਾਨਤਾਨ ਜ਼ਰੂਰ ਹੋਊਗਾ।
ਸਾਢੇ ਤਿੰਨ ਦੀ, ਬਾਕੀ ਮੌਕੇ ਤੇ ਕਰ ਦਿਆਂਗੇ।
ਲਓ ਜੀ, ਗਾਹਾਂ ਵਾਲੀ ਗੱਡੀ ਵੀ ਦਿਖਾਉਂਦੇ ਤਰਵਿੰਦਰ, ਆ ਜਾਓ। ਲਓ ਜੀ ਬਾਈ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ
ਆਹ ਸਵਿਫਟ ਆ ਗਈ ਜੀ ਤੇਰਾਂ ਮਾਡਲ ਆ, ਤੇ ਤੇਰਾਂ ਮਾਡਲ ਆ ਸਵਿਫਟ, ਸਾਰੇ ਓਰੀਜਨਲ ਪੇਂਟ ਦੀ ਹੈ ਜੀ ਤੇ ਇਕੱਲੇ ਬੈਂਪਰ ਪੇਂਟ ਨੇ, ਜੈਨੂਅਨ ਗੱਡੀ ਆ, ਡੈਸ਼ਬੋਰਡ ਤੋਂ ਲੈ ਕੇ ਹੋਰ ਸਾਰੇ ਇੰਟੀਰੀਅਰ ਪੱਖੋਂ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਸਵਿਫਟ ਤੇਰਾਂ ਮਾਡਲ ਆ ਗਈ ਜੀ। ਬਿਲਕੁਲ ਜੀ, ਬਿਲਕੁਲ ਠੀਕ ਹੈ ਜੀ। ਠੀਕ ਹੈ ਜੀ। ਮੰਨ ਲਓ ਜਿੰਨੀ ਕੁ ਚੀਜ਼ ਆਪਾਂ ਉਹਦੇ ਚ ਕਲੀਅਰ ਕਰਤੀ ਵੀ ਇਹਦੇ ਬੈਂਪਰ ਆ ਮਾੜੇ ਮੋਟੇ ਕਿਤੇ ਪੇਂਟ ਹੈਗੇ ਨੇ, ਹਨਾ ਜੀ?
ਹਾਂਜੀ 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 ਹਾਂਜੀ। ਪੀ ਬੀ ਇਕੱਤੀ ਲੋਕਲ ਨੰਬਰ ਆ ਜੀ।
ਲੋਕਲ ਮਾਨਸਾ ਨੰਬਰ ਆ ਗਿਆ, ਵੀਆਈਪੀ ਨੰਬਰ।
ਹਾਂ, ਵੀਆਈਪੀ ਨੰਬਰ ਲੱਗਿਆ ਹੋਇਆ ਦਾਦਾ।
ਨੰਬਰ ਵੀ ਤਲਵਿੰਦਰ ਝਾਤ ਮਾਰਦੇ ਮਾੜੀ ਜੀ, ਨੰਬਰ ਵੀਆਈਪੀ ਨੰਬਰ ਹੈ ਦਸ ਦਸ, ਹਨਾ ਜੀ?
ਹਾਂਜੀ ਹਾਂਜੀ। ਲਾਈਟ ਟਾਇਰ ਐਕਸਟਰਾ ਲੱਗੇ ਹੋਏ ਨੇ ਦੂਜੇ ਜੀ।
ਜੀ, ਬਹੁਤ ਸਾਫ ਸੁਥਰੀ ਪੂਰੀ ਵਧੀਆ ਗੱਡੀ, ਘੈਂਟ ਗੱਡੀ ਪਈ। ਇਹ ਬਾਈ ਜੀ ਆਪਾਂ ਕੀ ਰੇਟ ਪਾ ਦੇਂਗੇ ਜੀ?
ਇਹ ਆਪਾਂ ਸਾਢੇ ਤਿੰਨ ਦੀ ਇਹ ਦੇ ਦਿਆਂਗੇ ਬਾਈ, ਤੇਰਾਂ ਮਾਡਲ ਆ।
ਅੱਛਾ, ਮੰਨ ਲਓ ਸਾਢੇ ਤਿੰਨ ਦੀ ਇਹ ਪਾ ਦਾਂਗੇ ਜੀ।
ਹਾਂਜੀ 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 ਹਾਂਜੀ।
ਠੀਕ ਹੈ ਜੀ, ਤੇਰਾਂ ਮਾਡਲ। ਤੇ ਦੇਖ ਸਕਦੇ ਹੋ ਬਾਈ, ਜਿਹੜੇ ਭਰਾ ਨੇ ਗੱਡੀ ਖਰੀਦਣੀ ਹੈ, ਸਵਿਫਟ ਦਾ ਸ਼ੌਕੀਨ ਹੈ, ਤੇ ਬਾਈ ਜੀ ਹੋਰਾਂ ਨਾਲ ਇੱਕ ਵਾਰੀ ਸੰਪਰਕ ਜ਼ਰੂਰ ਬਣਾਇਓ ਜੀ। ਤੇ ਲਓ ਜੀ, ਗਾਹਾਂ ਵਾਲੀ ਆ ਗਈ ਜੀ ਆਪਣੇ ਕੋਲੇ, ਇਹ ਵੀ ਸਵਿਫਟ ਆ ਗਈ ਜੀ।
ਇਹ ਵੀ ਸਵਿਫਟ, ਇਹ ਵੀ ਸਵਿਫਟ ਆ ਗਈ ਜੀ ਬੀਡੀਆਈ,
ਠੀਕ ਹੈ ਜੀ, ਇਹ ਵੀ ਡੀ I Swift ਆ ਗਈ ਜੀ। ਮਾਡਲ ਕਿਹੜਾ ਆ ਗਿਆ ਬਾਈ ਜੀ?
ਮਾਡਲ ਦੋ ਹਜ਼ਾਰ ਤੇਰਾਂ ਮਾਡਲ ਹੀ ਹੈ ਜੀ, ਤੇਰਾਂ ਹੀ ਹੈ ਜੀ।
ਤੇਰਾਂ ਹੀ ਇਹ ਆ ਗਏ ਜੀ। ਲਓ ਜੀ, ਅੱਜ ਸਪੈਸ਼ਲੀ ਜਿਹੜੀ ਸਟਾਰਟਿੰਗ ਹੀ ਆਪਣੀ ਸਵਿਫਟ ਤੋਂ ਹੋਈ ਹੈ, ਤਕਰੀਬਨ ਤੇਰਾਂ ਮਾਡਲ ਦੀ ਗੱਡੀਆਂ ਜ਼ਿਆਦਾ ਆ ਗਈਆਂ ਜੀ।
ਤੇਰਾਂ ਤੇਰਾਂ ਮਾਡਲ, ਹਾਂਜੀ ਹਾਂਜੀ ਹਾਂਜੀ।
ਤੇ ਇਹ ਬਾਈ ਜੀ ਤੇਰਾਂ ਮਾਡਲ ਆ ਗਈ, ਗੱਡੀ ਬਹੁਤ ਸਾਫ਼ ਪਈ ਹੈ ਜੀ, ਹਨਾ ਇਹ ਵੀ?
ਹਾਂਜੀ, ਬਹੁਤ ਸੋਹਣੀ ਗੱਡੀ ਹੈ ਜੀ।
ਠੀਕ ਹੈ, ਠੀਕ ਹੈ ਜੀ,
ਲਾਈਟ ਉਹ ਲੱਗੇ ਨੇ, ਇੰਜਨ ਗੇਅਰ ਦੀ ਜਮਾ ਓਕੇ, ਇੰਟੀਰੀਅਰ ਪੱਖੋਂ ਸਾਰੇ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਹਾਂ ਬਿਲਕੁਲ ਓਕੇ ਹੈ ਜੀ ਕੰਮ। ਤੇ ਇਹ ਬਾਈ ਜੀ ਕੀ ਰੇਟ ਪਾ
ਹਾਂਜੀ ਹਾਂਜੀ। ਇਹ ਐਚ ਆਰ ਨੰਬਰ ਆ ਤੇ ਐਨਓਸੀ ਕਢਵਾ ਕੇ ਦੇ ਦਾਂਗੇ, ਹਜੇ ਫਸਟ ਓਨਰ ਦੀ ਕਾਰ ਹੀ ਹੈ ਜੀ।
ਕਢਵਾ ਕੇ ਦੇਵਾਂਗੇ? ਪਹਿਲੇ ਮਾਲਕ ਦੇ ਨਾਂ ਹੈ ਜੀ, ਐਨਓਸੀ ਵੀਰਾ ਕਹਿੰਦਾ ਵੀ ਕਢਾ ਕੇ ਦੇਵਾਂਗੇ।
ਹਾਂਜੀ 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 ਹਾਂਜੀ।
ਤੇ ਤੇਰਾਂ ਮਾਡਲ ਆ ਗਈ ਬਾਈ ਜੀ, ਇਹ ਕੀ ਰੇਟ ਪਾਵਾਂਗੇ ਜੀ?
ਇਹ ਦੇ ਦਾਂਗੇ ਆਪਾਂ ਤਿੰਨ ਲੱਖ ਤੀਹ ਹਜ਼ਾਰ ਦੀ ਜੀ।
ਤੀਹ ਜੀ।
ਹਾਂਜੀ ਹਾਂਜੀ।
ਲਓ ਜੀ, ਤੇ ਤਿੰਨ ਤੀਹ ਦੀ ਸਾਰਾ ਰੇਟ ਸੇਮ ਨਹੀਂ ਰੱਖ ਸਕਦੇ, ਮਾਡਲ ਸੇਮ ਹੋ ਸਕਦੇ ਆ।
ਹਾਂਜੀ ਹਾਂ ਹਾਂ।
ਲਓ ਜੀ, ਤੇ ਇਹ ਤੋਂ ਬਾਅਦ ਆਪਾਂ ਪਿਛਲੇ ਪਾਸੇ ਵੀ ਚੱਲੀਏ ਦੂਜੀ ਗੱਡੀ ਤੇ ਆ ਜਾਓ ਜੀ।
ਉਹ ਵਰਨਾ ਆ ਗਈ ਜੀ। ਹਾਂਜੀ,
ਆ ਜਾ ਵੀ ਤਲਵਿੰਦਰ, ਨੰਬਰ ਇਹਦਾ ਵੀ ਮੈਨੂੰ ਐ ਲੱਗਦਾ ਵੀਆਈਪੀ ਆ ਗਿਆ ਜੀ।
ਵੀਆਈਪੀ ਨੰਬਰ। ਹਾਂਜੀ ਹਾਂਜੀ।
ਲੈ ਤਲਵਿੰਦਰ ਝਾਤ ਮਾਰਦੇ, ਗਾਹਾਂ ਵਾਲੀ ਆ ਗਈ ਆਪਣੇ ਕੋਲੇ ਵਰਨਾ ਵੀਆਈਪੀ ਨੰਬਰ ਦੇ ਵਿੱਚ,
ਵੀਆਈਪੀ ਨੰਬਰ ਆ ਵਰਨਾ, ਇਹ ਵੀ ਦੋ ਹਜ਼ਾਰ ਤੇਰਾਂ ਮਾਡਲ ਆ।
ਤੇਰਾਂ ਮਾਡਲ ਹੀ ਆ ਗਈ ਜੀ। ਆਹ ਬਾਬੇ ਨਾਨਕ ਦੀ ਆਖਤ ਤੇਰਾਂ ਦੇ ਚੱਲੀ ਜਾਂਦਾ ਜੀ।
ਤੇਰਾਂ ਤੇਰੇ ਹੀ ਤੋਲਣੇ ਅੱਜ।
ਤੇ ਲਓ ਜੀ, ਤੇਰਾਂ ਮਾਡਲ, ਬਹੁਤ ਹੀ ਇੰਟੀਰੀਅਰ ਪੱਖੋਂ ਵੀ ਪੂਰੀ ਘੈਂਟ ਗੱਡੀ ਹੈ ਜੀ। ਬਾਕੀ
ਇਹ ਇਹ ਫੌਜੀ ਭਰਾ ਦੀ ਗੱਡੀ ਆ, ਵੀਆਈਪੀ ਉਹਨੇ ਆਪਦਾ ਸਕੀਨ ਵੱਲੋਂ ਲਵਾਇਆ, ਬਹੁਤ ਮਹਿੰਗਾ ਨੰਬਰ ਲੈਤਾ ਜੀ।
ਠੀਕ ਹੈ ਜੀ, ਠੀਕ ਹੈ ਜੀ, ਸ਼ੌਂਕ ਤੌਰ ਤੇ ਲਵਾਇਆ ਜੀ।
ਹਾਂਜੀ ਹਾਂਜੀ।
ਬਾਕੀ ਸਿਰੇ ਜਿਹੜੇ ਭਰਾ ਨੂੰ ਪਤਾ ਹੈਗਾ ਵੀ ਫੌਜੀ ਸ਼ੌਂਕੀ ਬੰਦੇ ਹੁੰਦੇ ਨੇ, ਸ਼ੌਂਕ ਨਾਲ ਚੀਜ਼ ਰੱਖਦੇ ਨੇ, ਪੈਸੇ ਨਾਲ ਤਾਂ ਉਹਨਾਂ ਦਾ ਮੇਲ ਹੀ ਨਹੀਂ ਜੀ ਕੋਈ, ਹੈ ਨਾ।
ਸ਼ੌਂਕੀ ਬੰਦੇ ਆ ਜੀ, ਲਾਈਟ ਟਾਇਰ ਐਕਸਟਰਾ ਜੀ। ਹਾਂਜੀ ਹਾਂਜੀ। ਇੰਜਨ ਗੇਅਰ ਦੀ ਨਵੀਂ ਹੈ ਜੀ, ਬਿਲਕੁਲ ਸਾਫ ਸੁਥਰੀ ਗੱਡੀ, ਇੰਟੀਰੀਅਰ ਪੱਖੋਂ ਬਿਲਕੁਲ ਸਾਫ ਸੁਥਰੀ ਗੱਡੀ ਹੈ ਜੀ।
ਤੇ ਲਾਏ ਨੂੰ ਬਿਲਕੁਲ ਜੀ, ਬਿਲਕੁਲ ਦੱਸੀਏ। ਤੇ ਇਹ ਬਾਈ ਜੀ ਕੀ ਰੇਟ ਪਾ ਦਾਂਗੇ ਜੀ ਆਪਾਂ?
ਇਹ ਦੇ ਦਿਆਂਗੇ ਜੀ ਆਪਾਂ ਚਾਰ ਲੱਖ ਡਿਮਾਂਡ ਕਰਦੇ ਆ ਜੀ ਇਹਦੀ।
ਠੀਕ ਹੈ ਜੀ, ਮੌਕੇ ਤੇ ਹੋ ਜਾਊਗਾ ਜੀ।
ਹਾਂਜੀ, ਮੌਕੇ ਤੇ ਆਪਾਂ ਮਾਨਤਾਨ ਕਰਨਾ। ਹਾਂਜੀ ਹਾਂਜੀ।
ਤੇ ਲੋ ਬਾਈ ਜੀ, ਚਾਰ ਲੱਖ ਵੀਰਾ ਕਹਿੰਦਾ ਵੀ ਆਪਣੀ ਡਿਮਾਂਡ ਆ, ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ। ਬਾਕੀ ਸਿਰੇ ਇੱਕ ਗੱਲ ਤੁਹਾਡੇ ਨਾਲ ਹੋਰ ਸਾਂਝੀ ਕਰ ਲਈਏ, ਜਿਹੜੀ ਫੌਜੀ ਭਰਾਵਾਂ ਕੋਲੇ ਮੰਨ ਲਾ ਵੀ ਮਸ਼ੀਨਰੀ ਕੋਈ ਗੱਡੀ ਜਾਂ ਬੁਲਟ ਸ਼ੌਂਕ ਨਾਲ ਹੀ ਰੱਖਦੇ ਹੁੰਦੇ ਨੇ ਉਹ, ਤੇ ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ। ਲਓ ਜੀ, ਗਾਹਾਂ ਵਾਲੀ ਗੱਡੀ ਆ ਗਈ ਜੀ ਆਪਣੇ ਕੋਲੇ। ਹਾਂਜੀ ਹਾਂਜੀ ਹਾਂ, ਉਹ ਵੀ ਦੱਸਦੇ ਨੇ।
ਹਾਂਜੀ।
ਲਓ ਜੀ, ਇਹ ਥੋੜਾ ਜਿਹਾ ਇਹ ਇਹ ਮਾਡਲ ਕਿਹੜਾ ਆ ਗਿਆ ਜੀ?
ਇਹ ਵੀ ਸਵਿਫਟ ਆ ਗਈ ਜੀ, ਇਹ ਵੀ ਦੋ ਹਜ਼ਾਰ ਤੇਰਾਂ ਜੀ।
ਅੱਜ ਤਾਂ ਤੇਰਾਂ ਤੇ ਹੀ ਚੱਲੀ ਜਾਂਦੀ ਹੈ ਜੀ, ਇਹ ਵੀ ਤੇਰਾਂ ਮਾਡਲ ਹੀ ਆ ਗਈ।
ਤੇਰਾਂ ਤੇਰੇ ਤੋਰ ਲਾਂਗੇ। ਹਾਂਜੀ ਹਾਂਜੀ।
ਤੇ ਲਓ ਜੀ,
ਦੋ ਹਜ਼ਾਰ ਤੇਰਾਂ ਮਾਡਲ ਆ, ਪੰਜਾਬ ਨੰਬਰ ਆ।
ਪੰਜਾਬ ਨੰਬਰ ਆ ਗਿਆ ਜੀ।
ਹਾਂਜੀ ਹਾਂਜੀ।
ਨੰਬਰ ਵੀ ਤੇਰਾਂ ਪਚਾਸੀ। ਹਾਂ, ਤੇਰਾਂ ਪਚਾਸੀ ਮੂਹਰੋਂ ਤੇਰਾਂ ਤੇ ਨਹੀਂ ਚੱਲਦਾ ਜੀ।
ਹਾਂਜੀ ਹਾਂ।
ਤੇ ਇਹ ਬਾਈ ਜੀ ਕੀ ਰੇਟ ਪਾ ਦਾਂਗੇ?
ਹਾਂਜੀ ਹਾਂਜੀ। ਇਹ ਦੇ ਦਿਆਂਗੇ ਆਪਾਂ ਤਿੰਨ ਚਾਲੀ ਡਿਮਾਂਡ ਆ ਜੀ ਇਹਦੀ।
ਠੀਕ ਹੈ ਜੀ, ਤੇ ਲੈਣ ਦੇਣ ਆਪਾਂ ਕਿੱਥੋਂ ਤੱਕ ਜੀ?
ਹਾਂਜੀ ਹਾਂਜੀ। ਬਾਕੀ ਮੌਕੇ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਲਓ ਜੀ, ਤਿੰਨ
ਹਾਂਜੀ, ਜਿਹੜੇ ਤੁਹਾਡੇ ਤੁਹਾਡੀ ਵੀਡੀਓ ਦੇਖ ਕੇ ਆਉਣਗੇ, ਜ਼ਰੂਰ ਮਾਨਤਾਨ ਕਰਾਂਗੇ।
ਜੀ।
ਹਾਂਜੀ
ਤੇ ਲੈ ਵੀ ਤੁਹਾਡੇ ਵਾਸਤੇ ਖਾਸ ਗੱਲ ਇਹ ਹੈ ਵੀ ਅੱਜ ਤੇਰਾਂ ਤੇਰਾਂ ਮਾਡਲ ਦੀਆਂ ਗੱਡੀਆਂ ਆਪਣੇ ਕੋਲੇ ਜ਼ਿਆਦਾ ਸੀ, ਤੇ ਮੌਸਮ ਤਲਵਿੰਦਰ ਮਾੜਾ ਝਾਤ ਵੀ ਮਾਰਦਾ, ਅੱਜ ਮੌਸਮ ਵੀ ਥੋੜਾ ਜਿਹਾ ਜ਼ਿਆਦਾ ਖਰਾਬ ਸੀ, ਉਹਦੇ ਕਰਕੇ ਥੋੜੀਆਂ ਲਿਬੜੀਆਂ ਲਿਬੜੀਆਂ ਜਿਹੀਆਂ ਪਈਆਂ, ਤੇ ਗੱਡੀਆਂ ਬਹੁਤ ਸਾਫ਼ ਨੇ ਪੂਰੀਆਂ ਵਧੀਆ।
ਹਾਂਜੀ ਹਾਂਜੀ
ਤੇ ਬਾਕੀ ਵੀਰੇ ਹੋਰਾਂ ਦੀ ਫੁੱਲ ਜ਼ਿੰਮੇਵਾਰੀ ਆ ਕਾਗਜ਼ਾਂ ਪੱਤਰਾਂ ਦੀ, ਇੰਜਨ ਗੇਅਰ ਦੀ, ਤੇ ਜਿਹੜੀ ਚੀਜ਼ ਤੁਹਾਨੂੰ ਦੱਸ ਕੇ ਦੇਣਗੇ ਜਿਹੜੀ ਚੀਜ਼ ਹੋਊ, ਹਨਾ ਬਾਈ ਜੀ?
ਹਾਂਜੀ।